ਕਾ ਕਾ ਜਿਹੜੇ ਆ ਗਿਆ ਮੇਰ ਦਾ ਪਰ ਰਹਿ ਰਹਾ ਹੈ ਹਾਏ ਹਾਏ ਮਰਦਾ ਮੈਨੂੰ ਤੇ ਰਬ ਸਮਝਾ ਮੈਂ ਰੋਂਦੀ ਕੋ ਲਾਉਂਦੀ ਮਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਜੋ ਕਿ ਆਪਣੇ ਪੁੱਤ ਦੇ ਜਾਣ ਮਗਰੋਂ ਹੀ ਆਖ ਰਹੀ ਹੈ ਕਿ ਮੈਂ ਵੀ ਉਸਦੇ ਨਾਲ ਹੀ ਚਲੀ ਜਾਵਾਂ ਦੇਖਿਆ ਨਹੀਂ ਜਾਂਦਾ ਕਿ ਕਿੰਜ ਕਰਦੇ ਵਿੱਚ ਛੋਟੇ-ਛੋਟੇ ਮਾਸੂਮ ਬੱਚਿਆਂ ਤੋਂ ਪਿਤਾ ਦਾ ਸਾਆ ਚੱਕਿਆ ਗਿਆ ਉਸ ਦੀ ਪਤਨੀ ਦੇ ਹਾਲਾਤ ਇੰਨੇ ਬੁਰੇ ਨੇ ਕਿ ਲੋਕ ਆਖਦੇ ਨੇ ਕਿ ਉਹ ਦੇਖੇ ਨਹੀਂ ਜਾਂਦੇ ਬਰਦਾਸਪੁਰ ਦੇ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨੌਜਵਾਨ ਦੀ ਅਮਰੀਕਾ ਦੇ ਵਿੱਚ ਜਾਣ ਜਾਣ ਤੋਂ ਬਾਅਦ ਪਰਿਵਾਰ ਬੁਰੀ ਤਰ੍ਹਾਂ ਨਾਲ ਟੁੱਟ ਚੁੱਕਿਆ ਦੱਸਦੀ ਹੈ ਕਿ ਇਸ ਮੁੰਡੇ ਦਾ ਨਾਮ ਮਲਕੀਤ ਸਿੰਘ ਪੁੱਤਰ ਸੱਤਰ ਸਿੰਘ ਵਾਸੀ ਹਰਗੋਬਿੰਦਪੁਰ ਸਾਹਿਬ ਦੇ ਵੱਜੋ ਪਛਾਣ ਹੋਈ ਹੈ ਰੋਜੀ ਰੋਟੀ ਕਮਾਉਣ ਦੇ ਲਈ ਉਹ ਅਮਰੀਕਾ ਦੇ ਵਿੱਚ ਗਿਆ ਸੀ ਪਤਾ ਲੱਗਿਆ ਕਿ ਉਹ ਡਰਾਈਵਰੀ ਕਰਦੇ ਨੂੰ 20 ਤੋਂ 25 ਦਿਨ ਹੀ ਹੋਏ ਸਨ ਹਲੇ ਕਿ ਇਸ ਤੋਂ ਬਾਅਦ ਹੀ ਇੱਕ ਵੱਡਾ ਐਕਸੀਡੈਂਟ ਹੁੰਦਾ ਹੈ ਸਮਝ ਨਹੀਂ ਲੱਗ پا ਰਹੀ ਇਹ ਹਾਦਸਾ ਹੋਇਆ ਕਿਵੇਂ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਮਲਕੀਤ ਸਿੰਘ ਆਪਣੇ ਦੋ ਛੋਟੇ-ਛੋਟੇ ਬੱਚੇ ਬਜ਼ੁਰਗ ਮਾਤਾ-ਪਿਤਾ ਤੇ ਪਤਨੀ ਨੂੰ ਛੱਡ ਕੇ ਮਲਕੀਤ ਸਿੰਘ ਪੂਰੇ ਪਰਿਵਾਰ ਦੇ ਵਿੱਚ ਇਕੋ ਇੱਕ ਸਹਾਰਾ ਸੀ ਬਜ਼ੁਰਗ ਮਾਤਾ ਪਿਤਾ ਦਾ ਫਿਲਹਾਲ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਪੁੱਤ ਨੂੰ ਆਖਰੀ ਵਾਰ ਦੇਖਣਾ ਚਾਹੁੰਦੇ ਨੇ ਜੀ ਹਰ ਇੱਕ ਬੱਚਾ ਮਾਂ ਕੋ ਆਪਾਂ ਚੰਗੇ ਭੇਵਤ ਵਾਸਤੇ ਆਉਣ ਵਾਲੇ ਸਮੇਂ ਆ ਕੇ ਸੋਚ ਕੇ ਕੱਲ ਦਾ 48 ਲੱਖ ਰੁਪਏ ਦਾ ਅਮਰੀਕਾ ਵਿੱਚ ਲੇਟ ਸਾਲ ਤਰੀਕ ਹੋ ਰਹੀ ਸੀ ਪਹਿਲਾਂ ਉਹ ਦਿਹਾੜੀਆਂ ਲਾਉਂਦਾ ਸੀ ਹੁਣ ਉਹਨੂੰ ਡਰਾਈਵਰੀ ਮਿਲੀ ਸੀ ਸਿਰ ਹੁਣ 20-25 ਦਿਨ ਡਰਾਈਵਰੀ ਕੀਤੀ ਹਾਂ ਮਾਰੇ ਦੇ ਪਾਣਾ ਵਾਪਰ ਗਿਆ ਐਕਸੀਡੈਂਟ ਹੋ ਗਿਆ ਅਕਸੀਡੈਂਟ ਜਿਹਨਾਂ ਦੀ ਮੌਤ ਹੋ ਗਈ ਦੂਸਰਾ ਮੁੱਦਾ ਜਿਹੜਾ ਇਹੋ ਦੇ ਸਾਫ ਕਲਚਰ ਹੋ ਗਈ ਹੈ ਪਿਛੇ ਪਰਿਵਾਰ ਤੋਂ ਕੋਈ ਨਹੀਂ ਕੋਈ ਤੋਂ ਆਪ ਦੇ ਪਿਛੇ ਮਾਤਾ ਪਿਓ ਵੀ ਹੁਰਗਾ ਬੇੜਾ ਬੇਟੀ ਤੇ ਉਹਦੀ ਵਾਈਫ ਹਾਂਜੀ ਸਿੱਕੀ ਅਪੀਲ ਕਰਨਾ ਚਾਹੀਦਾ ਨੇ ਤੇ ਇਹ ਉਹ ਕਰਦੇ ਆ ਕਿ ਲੁਕੇਸਾਂ ਦੀ ਜਿਹੜੀ ਲਾਸ਼ ਆ ਡੈਡ ਬੋਡੀ ਉਹ ਪੰਜਾਬ ਭੇਜੀ ਜਾਵੇ ਤੇ ਪੰਜਾਬ ਤੋਂ ਬੇਨਤੀ ਕਰਦੇ ਆ ਕਿ ਜਿਲੇ ਵੀ ਵਸੋਂ ਦਾ ਮੌਲੀ ਮਾਈ ਤਾਂ ਉਹ ਵੀ ਕੀਤੀ ਜਾਵੇ ਤੇ ਪਰਿਵਾਰ ਆਪਣਾ ਸੁਖਦਾ ਸਾ ਲੈ ਸਕੀਏ ਆਪਣੇ ਮੇਰੇ ਮਿਸੇਦ ਜੀ ਕੋਵਾਂਾ ਲੜਕਾ ਹੈ ਜੀ ਸਾਲਾ ਸਾਲ ਕਰ ਰਿਹਾ ਕਿ ਸਹੀ ਕਰਨਾ ਮਾਰੀ ਕਿ ਕਿੰਨੀ ਇਤਲਾਮ ਨਹੀਂ ਕੀ ਕੁਝ ਦੱਸਿਆ ਗਿਆ ਤੁਹਾਨੂੰ ਇਤਲਾਮ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ ਜਿਹਨੋਂ ਇਹ ਪਹੁੰਚਿਆ ਜਾ ਕੇ ਉਹਨਾਂ ਨੇ ਇਹਦੀ ਸਮੱਸਿਆ ਰਿਸਪੋਨਸਿਬਿਲਟੀ ਸਾਰੀ ਉਹਨਾਂ ਦੀ ਸੀ ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸ਼ੇਅਰ ਇਹਨਾਂ ਨੂੰ ਇਹ ਕਰਨਾ ਵਾਪਰੀ ਜ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ ਉਹਨਾਂ ਨੂੰ ਸਨਾਨ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਨਕੀਰ ਸਿੰਘ ਉਹਨਾਂ ਦਾ ਐਕਸੀਡੈਂਟ ਹੋ ਗਿਆ ਦੋ ਜਾਨੇ ਸੀ ਗੱਡੀ ਦੇ ਵਿੱਚ ਇਹ ਲੱਗੇ ਲੰਮਾ ਪਿਆਰ ਸਤਾ ਸੀ ਆਪਣੀ ਡਿਊਟੀ ਪੂਰੀ ਕਰਕੇ 11-12 ਘੰਟਾ ਚਲਾ ਕੇ ਉਹ ਜਿਹੜਾ ਦੂਜਾ ਲੜਕਾ ਸੀ ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ ਪਹਿਲੀ ਵਾਰੀ ਉਹ ਤੈਨੂੰ ਬੈਠਾ ਤੇ ਉਹ ਤੇ ਤਬਾਰ ਕਰ ਬੈਠਾ ਜੀ ਹੋਰ ਇਹ ਗੱਡੀ ਚੰਗੀ ਚਲਾਉਂਦਾ ਹੋ ਉਹਨੇ 2-3 ਘੰਟੇ ਗੱਡੀ ਚਲਾਈ ਹੈ ਜੀ ਪਤਾ ਨਹੀਂ ਉਹਨੇ ਕੀ ਕੀਤਾ ਜੀ ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅੰਗਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ ਕੀ ਹੋ ਗਿਆ ਉਹਨੇ ਉਹ ਗੱਡੀ ਫੁੱਟਬਾਥ ਤੇ ਉੱਤੇ ਚੜਾ ਦਿੱਤੀ ਜੀ ਫੁੱਟਬਾਥ 'ਤੇ ਐਸੀ ਗੱਡੀ ਜਿਹੜੀ ਉਹ ਡਾਵਾ ਡੋਲ ਹੋ ਗਈ ਬਾਅਦ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕਟਿਆ ਨਾ ਜਿਹੜਾ ਪਿਛਲਾ ਲੰਮਾ ਹੁੰਦਾ ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਹ ਸਾਈਡ ਨੂੰ ਉਹ ਬ੍ਰਿਜ ਦੇ ਉੱਪਰ ਉਹ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ ਟੁੱਟ ਕੇ ਚੱਕ ਨਾ ਚੂਰ ਹੋ ਗਈ ਅਮੀਂ ਵਾਸਤੇ ਕਿੰਨੇ ਦੇ ਪਹਿਲਾਂ ਦੇਖ ਸੀ ਉਹਨਾਂ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ ਉਹਨਾਂ ਨੂੰ ਰਾਹ ਦੇ ਵਿੱਚ ਗੁਜਰਦੇ ਆ ਕੋਈ 2-4 ਮਹੀਨੇ ਜਿਹੜੇ ਉਹ ਰਾਹ ਸੀ ਲੰਗੇ ਤਕਰੀਬਨ 1.5 ਸਾਲ ਹੋ ਗਿਆ ਕਿੰਨਾ ਕੱਟਾ ਲਗਾ ਕੇ ਕਿਵੇਂ ਮੈਨੇਜ ਕਰੇ ਜੋ ਮੈਨੇਜ ਬੜਾ ਔਖਾ ਜੀ ਪਰਿਵਾਰ ਦਾ ਮਸਾ ਹੀ ਕਿਤੇ ਆਸ ਵੀ ਇੱਕ ਕਿਰਨ ਜਾਗੀ ਵੀ ਸਾਡਾ ਪੁੱਤ ਖਮਾਊਗਾ ਇਹ ਸਾਡੇ ਧੋਨੇ ਧੋੜੂਗਾ ਕਿਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ ਆ ਤੇ ਇਹਨਾਂ ਕੋਲ ਜ਼ਮੀਨ ਨਹੀਂ ਰਹੀ ਐ ਨਾ ਕੁਛ ਇਹਨਾਂ ਕੋਲ ਨਾ ਆਪਣਾ ਘਰ ਵੀ ਨਹੀਂ ਰਿਹਾ ਉਹ ਵੇਚ ਕੇ ਤਰਜਾ ਵੀ ਚੁੱਕਿਆ ਘਰ ਵੀ ਵੇਚਿਆ ਬਹੁਤ ਜ਼ਿਆਦੀ ਤਕਰੀਬਨ ਬਹੁਤ ਜ਼ਿਆਦੀ ਖਸਤਾ ਹਾਲਤ ਹੋ ਗਈ ਐ ਇਹ ਜੰਦੀ ਘਟਨਾ ਵਾਪਸ ਦੇ ਪ੍ਰਵਾਸ ਤੇ ਸਵਾਰ ਦਾ ਬਲਾਹ ਹੁੰਦਾ ਪਿੱਛੇ ਬਜੁਰਗ ਮਾਰ ਦਾ ਪਤਾ ਦਾ ਜੱਥਾ ਹਾਲ ਬਹੁਤ ਮਾੜਾ ਹਾਲ ਹੈ ਜੀ ਉਹ ਵੀ ਵਿਚਾਰੇ ਇੰਨਾ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੇ ਪਹਿਲਾਂ ਤੋਂ ਬਿਮਾਰ ਸਮਾਰ ਰਹਿੰਦੇ ਹੋ ਉਹਨਾਂ ਦਾ ਕੋਈ ਹਾਲ ਨਹੀਂ ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀ ਇਹਨਾਂ ਦਾ ਜਿਹੜੇ ਛੋਟੇ ਛੋਟੇ ਬੱਚੇ ਆ 4 ਸਾਲ ਦਾ ਬੇਟਾ ਹੈ 7 ਸਾਲ ਦੀ ਬੇਟੀ ਹੈ ਉਹਨਾਂ ਕ ਵਿਚਾਰਿਆਂ ਨੂੰ ਉਹਨੇ ਜਿਹੜੀ ਮੈਸੇਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ ਬਹੁਤ ਬੁਰਾ ਹਾਲ ਉਹਨਾਂ ਨੂੰ ਕੁਝ ਨਹੀਂ ਲਿਗਾ ਕੀ ਕਿਸੇ ਦਾ ਪੁੱਤ ਦੇ ਨਾਲ পপনি নারী মাঝা বে পে বগি রে মানে বড় আয়ে রে পূলা খান ਮੈਂ ਭਰ ਜਾ ਪੁੱਤ ਦੇ ਨਾਲ ਮੈਂ ਪੁੱਤ ਦੇ ਨਾਲ ਹੀ ਭਰ ਜਾ